ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਡੇ ਵਾਸਤੇ A B S ਦਾ ਨਵਾਂ ਬੁੱਲ ਜੋ ਆਇਆ ਸਟਾਰਮ P ਤੇ ਦੂਸਰੇ ਪਾਸੇ W W S ਦਾ ਬੁੱਲ ਹੈਗਾ ਬੈਂਜੋ P, ਦੋਨਾਂ ਬੁੱਲਾਂ ਦਾ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਤੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਜੇ ਆਪਾਂ ਇਹਨਾਂ ਦੋਨਾਂ ਬੁੱਲਾਂ ਦਾ ਵੀਹ ਲੀਟਰ ਵਾਲੀ ਗਾਂ ਦੇ ਸੀਮਨ ਭਰਾਉਂਦੇ ਆ ਤਾਂ ਫਸਟ ਲੈਕਟੇਸ਼ਨ ਤੇ ਆਪਾਂ ਨੂੰ ਕਿੰਨਾ ਮਿਲਕ ਪ੍ਰਾਪਤ ਹੋ ਸਕਦਾ ਵਾ। ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਇਹ ਦੋਨੋਂ ਬੁੱਲ ਸਟਾਰਮ ਪੀ ਤੇ ਬੈਂਜੋ ਪੀ, ਇਹ ਦੋਨੋਂ ਪੋਲਡ ਬੁੱਲ ਆ। ਮਤਲਬ ਕਿ ਇਹਨਾਂ ਦੋਨਾਂ ਬੁੱਲਾਂ ਦੀਆਂ ਵੱਛੀਆਂ ਜੋ ਹੋਣਗੀਆਂ, ਉਹ ਬਿਨਾਂ ਸਿੰਗਾਂ ਵਾਲੀਆਂ ਪੈਦਾ ਹੋਣਗੀਆਂ। ਬਈ ਹੁਣ ਇਹ ਕਿੰਨੇ ਪਰਸੈਂਟ ਪੈਦਾ ਹੋਣਗੀਆਂ ਸਿੰਗਾਂ ਵਾਲੀਆਂ, ਪੰਜਾਹ, ਪਝੱਤਰ, ਸੌ ਪਰਸੈਂਟ, ਜਿੰਨੇ ਵੀ ਪਰਸੈਂਟ ਹੋਣਗੀਆਂ। ਸੋ ਇਹ ਇੱਕ ਵੱਖਰਾ ਵਿਸ਼ਾ ਵਾ ਵੀ ਇਹ ਕਿਵੇਂ ਆਪਾਂ ਕੱਢਣਾ ਫਾਰਮੂਲਾ। ਸੋ ਜੇ ਆਪਾਂ ਇਹ ਵਿੱਚ ਦੱਸਣ ਲੱਗੇ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ। ਵੈਸੇ ਆਪਾਂ ਸਟਾਰਮ ਪੀ ਤੇ ਜੋ ਇੱਕ ਇਹ ਪੋਲਡ ਬੁੱਲਾਂ ਦੇ ਵੀਡੀਓ ਇੱਕ ਸਪੈਸ਼ਲ ਬਣਾ ਕੇ ਪਾਈ ਹੋਈ ਹੈ ਚੈਨਲ ਤੇ, ਤੁਸੀਂ ਜਾ ਕੇ ਉਹ ਵੀ ਚੈੱਕ ਕਰ ਸਕਦੇ ਆ। ਸੋ ਸਭ ਤੋਂ ਪਹਿਲਾਂ ਆਪਾਂ ਦੇਖ ਸਕਦੇ ਹਾਂ ਵੀ ਪ੍ਰਾਈਸ ਦੀ ਗੱਲ ਕਰੀਏ, ਸਟਾਰਮ ਪੀ ਬੁੱਲ ਦਾ ਪ੍ਰਾਈਸ ਹੈਗਾ ਜੀ ਸਤਾਈ ਸੌ ਰੁਪਈਆ ਸੈਕਸਡ ਦਾ, ਨੌ ਸੌ ਸੱਠ ਰੁਪਈਏ ਹੈਗਾ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ। ਤੇ ਜੋ ਹੈਗਾ ਬੈਂਜੋ ਪੀ ਬੁੱਲ ਡਬਲਯੂ ਐਸ ਦਾ, ਐਸ ਦਾ ਹੈਗਾ ਜੀ ਲਗਭਗ ਪੰਤਾਲੀ ਸੌ ਤੋਂ ਪੰਜ ਹਜ਼ਾਰ ਦੇ ਵਿੱਚ ਵਿੱਚ ਪ੍ਰਾਈਸ ਹੈਗਾ ਸੈਕਸਡ ਸੀਮਨ ਦਾ। ਸੋ ਜੇ ਆਪਾਂ ਪੀਟੀ ਮਿਲਕ ਦੀ ਗੱਲ ਕਰੀਏ ਕਿ ਮਿਲਕ ਆਪਾਂ ਨੂੰ ਕਿੰਨਾ ਅੱਗੇ ਪ੍ਰੋਡਿਊਸ ਕਰਕੇ ਦੇ ਰਿਹਾ, ਸਟਾਰਮ ਪੀ ਹੈਗਾ ਜੀ ਸੱਤ ਸੌ ਪੈਂਤੀ ਐਲਬੀਐਸ ਤੇ ਜੋ ਹੈਗਾ ਬੈਂਜੋ ਪੀ ਉਹ ਹੈਗਾ ਸੱਤ ਸੌ ਸਤਾਸੀ ਐਲਬੀਐਸ। ਤੇ ਫੈਟ ਹੈਗੀ ਆ ਪਲੱਸ ਜ਼ੀਰੋ ਪੁਆਇੰਟ ਚੌਦਾਂ ਸਟਾਰਮ ਪੀ ਤੇ ਬੈਂਜੋ ਪੀ ਦੀ ਹੈਗੀ ਆ ਪਲੱਸ ਜ਼ੀਰੋ ਪੁਆਇੰਟ ਜ਼ੀਰੋ ਛੇ ਪਰਸੈਂਟੇਜ, ਠੀਕ ਆ ਜੀ। ਤੇ ਟੀਪੀਆਈ ਸਕੋਰ ਦੀ ਗੱਲ ਕਰੀਏ, ਸਟਾਰਮ ਪੀ ਦਾ ਹੈਗਾ ਜੀ ਇਕੱਤੀ ਸੌ ਅੱਸੀ ਟੀਪੀਆਈ ਸਕੋਰ ਤੇ ਬੈਂਜੋ ਪੀ ਦਾ ਹੈਗਾ ਵਾ ਉਨੱਤੀ ਸੌ ਅਠੱਤਰ। ਸੋ ਟੀਪੀਆਈ ਸਕੋਰ ਕਾਫੀ ਵਧੀਆ ਆ ਰਿਹਾ ਦੋਨਾਂ ਬੁੱਲਾਂ ਦਾ, ਕੋਈ ਜ਼ਿਆਦਾ ਅੰਤਰ ਨਹੀਂ ਹੈਗਾ, ਤਕਰੀਬਨ ਦੋ ਸੌ ਦਾ ਅੰਤਰ ਹੈਗਾ ਵਾ ਲਗਭਗ। ਸੋ ਬਹੁਤ ਵਧੀਆ ਟੀਪੀਆਈ ਸਕੋਰ, ਸ਼ਾਨਦਾਰ ਟੀਪੀਆਈ ਸਕੋਰ ਆ ਰਿਹਾ ਦੋਨਾਂ ਬੁੱਲਾਂ ਦਾ। ਇਸ ਤੋਂ ਅੱਗੇ ਜੇ ਆਪਾਂ ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ, ਸਟਾਰਮ ਪੀ ਦੀ ਹੈਗੀ ਜੀ ਪ੍ਰੋਡਕਟਿਵ ਲਾਈਫ ਪਲੱਸ ਤਿੰਨ ਪੁਆਇੰਟ ਚਾਰ ਮੰਥ ਤੇ ਬੈਂਜੋ ਪੀ ਦੀ ਹੈਗੀ ਆ ਮਾਈਨਸ ਜ਼ੀਰੋ ਪੁਆਇੰਟ ਅੱਠ। ਤੇ ਸੋਮੈਟਿਕ ਸੈੱਲ ਸਕੋਰ ਦੀ ਗੱਲ ਕਰੀਏ, ਜੋ ਕਿ ਲੇਵੇ ਦੀ ਇਨਫੈਕਸ਼ਨ ਵਗੈਰਾ ਦਾ ਸਕੋਰ ਹੁੰਦਾ ਵਾ, ਦੋ ਪੁਆਇੰਟ ਪਚਾਸੀ ਹੋ ਗਿਆ ਸਟਾਰਮ ਪੀ ਦਾ ਤੇ ਬੈਂਜੋ ਪੀ ਦਾ ਹੈਗਾ ਵਾ ਦੋ ਪੁਆਇੰਟ ਛਿਆਨਵੇਂ। ਤੇ ਡੀਪੀਆਰ ਹੈਗਾ ਜੀ ਆਪਣਾ ਸਟਾਰਮ ਪੀ ਦਾ ਜ਼ੀਰੋ ਪੁਆਇੰਟ ਪੰਜ ਪਲੱਸ ਵਿੱਚ ਤੇ ਬੈਂਜੋ ਪੀ ਦਾ ਹੈਗਾ ਪਲੱਸ ਇੱਕ ਪੁਆਇੰਟ ਤਿੰਨ। ਸੀਸੀਆਰ ਹੋ ਗਿਆ ਕਾਓ ਕੰਸੈਪਸ਼ਨ ਰੇਟ, ਪਲੱਸ ਇੱਕ ਪੁਆਇੰਟ ਅੱਠ ਹੋ ਗਿਆ ਸਟਾਰਮ ਪੀ ਦਾ ਤੇ ਜੋ ਹੈਗਾ ਬੈਂਜੋ ਪੀ ਉਸ ਦਾ ਹੈਗਾ ਇੱਕ ਪੁਆਇੰਟ ਚਾਰ। ਸੀਸੀਆਰ ਦਾ ਮਤਲਬ ਹੁੰਦਾ ਵੀ ਅੱਗੇ ਜਾ ਕੇ ਜਦੋਂ ਆਪਣੀ ਵੱਛੀ ਵੱਡੀ ਹੋ ਕੇ ਗਾਂ ਬਣ ਜਾਂਦੀ, ਚੌਥੇ ਪੰਜਵੇਂ ਸੂਏ ਜਾ ਕੇ ਉਸਨੇ ਜਦੋਂ ਤਿਆਰ ਹੋ ਜਾਂਦੀ ਆ, ਉਸ ਵਕਤ ਦੀ ਕੰਸੈਪਸ਼ਨ ਰੇਟ ਜੋ ਆਪਾਂ ਪ੍ਰੈਗਨੈਂਟ ਕਰਨੀ ਹੁੰਦੀ ਆ ਵੀ ਉਹਦੀ ਰੇਸ਼ੋ ਕਿੰਨੀ ਹੁੰਦੀ ਆ, ਇਹ ਪਲੱਸ ਵਿੱਚ ਹੋਣੀ ਚਾਹੀਦੀ ਹੈ, ਬਹੁਤ ਜ਼ਰੂਰੀ। ਜੇ ਮਾਈਨਸ ਵਿੱਚ ਚਲੀ ਜਾਵੇ ਸੀਸੀਆਰ, ਤਾਂ ਜਿਵੇਂ ਜਿਵੇਂ ਆਪਣੀ ਗਾਂ ਵੱਧਦੀ ਜਾਂਦੀ ਸੂਆ ਦਰ ਸੂਆ, ਤਾਂ ਉਸ ਨੂੰ ਪ੍ਰੈਗਨੈਂਟ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਵਾ, ਠੀਕ ਆ ਜੀ। ਸੋ ਇਹਦਾ ਸੀਸੀਆਰ ਕਾਫੀ ਵਧੀਆ ਆ ਰਿਹਾ ਵਾ। ਐਚਸੀਆਰ ਪਲੱਸ ਦੋ ਪੁਆਇੰਟ ਇੱਕ ਹੈਗਾ ਵਾ ਸਟਾਰਮ ਪੀ ਦਾ ਤੇ ਬੈਂਜੋ ਪੀ ਦਾ ਹੈਗਾ ਵਾ ਪਲੱਸ ਜ਼ੀਰੋ ਪੁਆਇੰਟ ਦੋ। ਐਚਸੀਆਰ ਮਤਲਬ ਕਿ ਹੀਫਰ ਕਨਸੈਪਸ਼ਨ ਰੇਟ ਵੀ ਜਦੋਂ ਜਿਸ ਵਕਤ ਆਪਾਂ ਪਹਿਲਣ ਵੈੜ ਨੂੰ ਤਿਆਰ ਕਰਨਾ ਹੁੰਦਾ, ਪਲੂਣ ਵੈੜ ਹੁੰਦੀ ਫਸਟ ਟਾਈਮ, ਉਸ ਵਕਤ ਉਸ ਦੀ ਕਨਸੈਪਸ਼ਨ ਰੇਟ ਕਿੰਨੀ ਕੁ ਜ਼ਿਆਦਾ ਪੋਜ਼ੀਟਿਵ ਵਿੱਚ ਹੈਗੀ ਆ। ਸੋ ਤੁਸੀਂ ਦੇਖ ਸਕਦੇ ਸਟਾਰਮ ਪੀ ਦੀ ਕਾਫੀ ਵਧੀਆ ਉਸ ਵਕਤ ਆ ਰਹੀ ਹੈ, ਪਲੱਸ ਦੋ ਪੁਆਇੰਟ ਇੱਕ। ਇਹ ਵੀ ਪਲੱਸ ਵਿੱਚ ਹੋਣਾ ਬਹੁਤ ਜ਼ਰੂਰੀ ਹੁੰਦਾ ਵਾ। ਇਸ ਤੋਂ ਅੱਗੇ ਜੇ ਕਨਫਰਮੇਸ਼ਨ ਦੀ ਗੱਲ ਕਰੀਏ, ਸਟਾਰਮ ਪੀ ਦਾ ਹੈਗਾ ਜੀ ਅਡਰ ਦਾ ਸਕੋਰ ਜ਼ੀਰੋ ਪੁਆਇੰਟ ਪਚੱਤਰ ਤੇ ਬੈਂਜੋ ਪੀ ਦਾ ਹੈਗਾ ਵਾ ਜ਼ੀਰੋ ਪੁਆਇੰਟ ਸੈਂਤੀ। ਸੋ ਅਡਰ ਦਾ ਸਕੋਰ ਦੋਨਾਂ ਦਾ ਕਾਫੀ ਵਧੀਆ ਪੋਜ਼ੀਟਿਵ ਵਿੱਚ ਆ ਰਿਹਾ ਵਾ। ਜੇ ਆਪਾਂ ਸਟੇਚਰ ਦੀ ਗੱਲ ਕਰੀਏ, ਮਾਈਨਸ ਜ਼ੀਰੋ ਪੁਆਇੰਟ ਛਪੰਜਾ ਹੈਗਾ ਸਟਾਰਮ ਪੀ, ਸ਼ਾਰਟ ਸਟੇਚਰ ਹੋ ਸਕਦਾ, ਸ਼ਾਰਟ ਫਰੇਮ ਹੋ ਸਕਦਾ ਸਟਾਰਮ ਪੀ ਦਾ, ਤੇ ਬੈਂਜੋ ਪੀ ਦਾ ਹੈਗਾ ਪਲੱਸ ਜ਼ੀਰੋ ਪੁਆਇੰਟ ਉਨਤਾਲੀ। ਬੋਡੀ weight ਹੈਗਾ ਸਟਾਰਮ ਪੀ ਦਾ ਮਾਈਨਸ ਇੱਕ ਪੁਆਇੰਟ ਚੌਦਾਂ, ਮਤਲਬ ਕਿ ਵਜਨ ਵੀ ਘੱਟ ਹੋ ਸਕਦਾ ਸਟਾਰਮ ਪੀ ਦੀਆਂ ਵੱਛੀਆਂ ਦਾ, ਤੇ ਜੋ ਹੈਗਾ ਬੈਂਜੋ ਪੀ ਉਸ ਦਾ ਹੈਗਾ ਵਾ ਪਲੱਸ ਇੱਕ ਪੁਆਇੰਟ ਸਤਵੰਜਾ। ਠੀਕ ਹੈ ਜੀ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਵੀ ਸਟਾਰਮ ਪੀ ਬੁੱਲ ਦੇ ਆਪਾਂ ਵੀਹ ਲੀਟਰ ਵਾਲੀ ਗਾਂ ਦੇ ਸੀਮਨ ਭਰਾਉਂਦੇ ਆ, ਤਾਂ ਉਸ ਦੀ ਵੱਛੀ ਆਪਾਂ ਨੂੰ ਕਿੰਨਾ ਦੁੱਧ ਦੇ ਸਕਦੀ ਆ ਪਹਿਲੇ ਸੂਏ। ਸਭ ਤੋਂ ਪਹਿਲਾਂ ਦੇਖੋ ਜੀ, ਮਿਲਕ ਹੈਗਾ ਪਲੱਸ ਸੱਤ ਸੌ ਪੈਂਤੀ ਐਲਬੀਐਸ ਜੋ ਆਪਾਂ ਨੂੰ ਪ੍ਰੋਡਿਊਸ ਕਰਕੇ ਦੇ ਰਿਹਾ ਸਟਾਰਮ ਪੀ ਬੁੱਲ। ਇਸ ਦਾ ਹੋ ਗਿਆ ਛੱਬੀ ਹਜ਼ਾਰ ਤਿੰਨ ਸੌ ਅਠਾਈ ਵਿੱਚ ਸੱਤ ਸੌ ਪੈਂਤੀ ਐਡ ਕੀਤਾ, ਜਿਸ ਨੂੰ ਕਿ ਆਪਾਂ ਦੋ ਪੁਆਇੰਟ ਦੋ ਤੇ ਡਿਵਾਈਡ ਕੀਤਾ, ਆਪਾਂ ਨੂੰ ਕਿਲੋਗ੍ਰਾਮ ਵਿੱਚ ਨਿਕਲਿਆ ਆ, ਜੋ ਕਿ ਹੋ ਗਿਆ ਬਾਰਾਂ ਹਜ਼ਾਰ ਤਿੰਨ ਸੌ ਇੱਕ ਪੂਰੇ ਤਿੰਨ ਸੌ ਪੰਜ ਦਿਨਾਂ ਦਾ। ਉਸ ਨੂੰ ਆਪਾਂ ਤਿੰਨ ਸੌ ਪੰਜ ਤੇ ਡਿਵਾਈਡ ਕੀਤਾ, ਜੋ ਕਿ ਹੋ ਗਿਆ ਚਾਲੀ ਕਿਲੋ ਤਿੰਨ ਸੌ ਇਕੱਤੀ ਗ੍ਰਾਮ। ਠੀਕ ਹੈ ਜੀ। ਜੇ ਹੁਣ ਆਪਾਂ ਵੀਹ ਲੀਟਰ ਵਾਲੀ ਗਾਂ ਧਰਾਉਂਦੇ ਆ, ਵੀਹ ਲੀਟਰ ਵਾਲੀ ਕਾਓ ਪਲੱਸ ਸਟਾਰਮ ਪੀ, ਜੋ ਕਿ ਆਪਾਂ ਨੂੰ ਚਾਲੀ ਪੁਆਇੰਟ ਤੇਤੀ ਆਇਆ ਸੀਗਾ, ਉਸ ਨੂੰ ਆਪਾਂ ਜ਼ੀਰੋ ਪੁਆਇੰਟ ਉਣਾਸੀ ਤੇ ਗੁਣਾ ਕਰਨਾ ਵਾ, ਕਿਉਂਕਿ ਜੋ ਇਸ ਦੇ ਅੰਕੜੇ ਆ ਉਹ ਜ਼ੀਰੋ ਪੁਆਇੰਟ ਉਣਾਸੀ ਤੇ ਰਿਲਾਇਬਿਲਟੀ ਭਰੋਸੇਯੋਗ ਹੁੰਦੇ ਆ, ਤੇ ਆਪਾਂ ਉਸ ਨੂੰ ਗੁਣਾ ਕੀਤਾ, ਆਪਾਂ ਨੂੰ ਆ ਗਿਆ ਜੀ ਇਕੱਤੀ ਪੁਆਇੰਟ ਛਿਆਸੀ ਕਿਲੋਗ੍ਰਾਮ। ਸੋ ਆਪਾਂ ਵੀਹ ਪਲੱਸ ਇਕੱਤੀ ਪੁਆਇੰਟ ਛਿਆਸੀ, ਉਸ ਨੂੰ ਆਪਾਂ ਦੋ ਤੇ ਡਿਵਾਈਡ ਕਰਨਾ, ਜੋ ਕਿ ਹੋ ਗਈ ਪੱਚੀ ਪੁਆਇੰਟ ਤਰਾਨਵੇਂ। ਸੋ ਸਟਾਰਮ ਪੀ ਬੁੱਲ ਦੀਆਂ ਵੱਛੀਆਂ ਆਪਾਂ ਨੂੰ ਪੱਚੀ ਪੁਆਇੰਟ ਤਰਾਨਵੇਂ ਮਿਲਕ ਦੇ ਸਕਦੀਆਂ ਪਹਿਲੇ ਸੂਏ। ਦੂਸਰੇ ਸੂਏ, ਤੀਸਰੇ ਸੂਏ ਅੱਗੇ ਜਾ ਕੇ ਉਵੇਂ ਉਵੇਂ ਮਿਲਕ ਉਸਦਾ ਵੱਧਦਾ ਜਾਊਗਾ। ਇਸ ਤੋਂ ਅੱਗੇ ਜੇ ਆਪਾਂ ਬੈਂਜੋ ਪੀ ਦੀ ਗੱਲ ਕਰੀਏ, ਬੈਂਜੋ ਪੀ ਦੀਆਂ ਹੋ ਗਈਆਂ ਵੱਛੀਆਂ ਵੀ ਆਪਾਂ ਫਸਟ ਲੈਕਟੇਸ਼ਨ ਦੇ ਕਿੰਨਾ ਦੁੱਧ ਦੇ ਸਕਦੀਆਂ। ਇਸ ਦਾ ਹੋਗਾ ਜੀ ਸੱਤ ਸੌ ਸਤਾਸੀ ਐਲਬੀਐਸ ਮਿਲਕ। ਇਸ ਦਾ ਹੈਗਾ ਪੱਚੀ ਹਜ਼ਾਰ ਪੰਜ ਸੌ ਅਠਾਈ ਪਲੱਸ ਤਿੰਨ ਸੱਤ ਸੌ ਸਤਾਸੀ। ਹੁਣ ਇਸ ਦਾ ਪੱਚੀ ਹਜ਼ਾਰ ਪੰਜ ਸੌ ਅਠਾਈ ਕਿਉਂ ਲਿਆ? ਕਿਉਂਕਿ ਇਹ ਹੈਗਾ ਡਾਟਰ ਪ੍ਰੂਵਨ ਬੁੱਲ ਡਬਲਯੂ ਐਸ ਦਾ। ਇਸ ਦੀਆਂ ਡਾਟਰ ਆਲਰੇਡੀ ਮਿਲਕ ਦੇ ਰਹੀਆਂ ਵਾ, ਉਹਨਾਂ ਦਾ ਪੱਚੀ ਹਜ਼ਾਰ ਪੰਜ ਸੌ ਅਠਾਈ ਆ ਰਿਹਾ, ਜਿਸ ਵਿੱਚ ਆਪਾਂ ਸੱਤ ਸੌ ਸਤਾਸੀ ਜੋੜਤਾ, ਦੋ ਪੁਆਇੰਟ ਦੋ ਤੇ ਆਪਾਂ ਉਸ ਨੂੰ ਡਿਵਾਈਡ ਕਰਨਾ ਵਾ, ਗਿਆਰਾਂ ਹਜ਼ਾਰ ਨੌ ਸੌ ਇਕਾਹਠ ਹੋ ਗਈ ਸਾਰੇ ਸਾਲ ਦੀ ਐਵਰੇਜ, ਜਿਸ ਨੂੰ ਕਿ ਆਪਾਂ ਤਿੰਨ ਸੌ ਪੰਜਾਂ ਦੇ ਭਾਗ ਕੀਤਾ, ਉਨਤਾਲੀ ਪੁਆਇੰਟ ਇੱਕੀ ਦੀ ਆਪਾਂ ਨੂੰ ਔਸਤ ਮਿਲ ਗਈ। ਹੁਣ ਇਸ ਨੂੰ ਕੀ ਕਰਨਾ ਆਪਾਂ? ਉਨਤਾਲੀ ਪੁਆਇੰਟ ਇੱਕੀ ਨੂੰ ਜ਼ੀਰੋ ਪੁਆਇੰਟ ਨੜਿਨਵੇਂ ਨਾਲ ਗੁਣਾ ਕਰਨਾ। ਉੱਥੇ ਆਪਾਂ ਜ਼ੀਰੋ ਪੁਆਇੰਟ ਉਣਾਸੀ ਨਾਲ ਕੀਤਾ ਸੀ, ਇਸ ਨੂੰ ਆਪਾਂ ਜ਼ੀਰੋ ਪੁਆਇੰਟ ਨੜਿਨਵੇਂ ਨਾਲ ਕਰਨਾ ਵਾ, ਕਿਉਂਕਿ ਇਸ ਦੇ ਨੜਿਨਵੇਂ ਪਰਸੈਂਟ ਅੰਕੜੇ ਭਰੋਸੇਯੋਗ ਹੈਗੇ ਡਬਲਯੂ ਡਬਲਯੂ ਐਸ ਦੇ, ਕਿਉਂਕਿ ਡਾਟਰ ਪ੍ਰੂਵਨ ਬੁੱਲ ਹੁੰਦੇ ਆ। ਸੋ ਇਸ ਦੀ ਆਪਾਂ ਨੂੰ ਐਵਰੇਜ ਆ ਗਈ ਅਠੱਤੀ ਪੁਆਇੰਟ ਬਿਆਸੀ। ਸੋ ਵੀਹ ਪਲੱਸ ਅਠੱਤੀ ਪੁਆਇੰਟ ਬਿਆਸੀ ਡਿਵਾਈਡ ਬਾਈ ਦੋ, ਸੋ ਆਪਾਂ ਨੂੰ ਮਿਲ ਕੇ ਆਪਾਂ ਨੂੰ ਆ ਗਈ ਐਵਰੇਜ ਇਸ ਦੀ ਉਨੱਤੀ ਪੁਆਇੰਟ ਇਕਤਾਲੀ। ਸੋ ਬੈਂਜੋ ਪੀ ਬੁੱਲ ਦੀਆਂ ਵੱਛੀਆਂ ਪਹਿਲੀ ਲੈਕਟੇਸ਼ਨ ਤੇ ਆਪਾਂ ਨੂੰ ਦੇ ਸਕਦੀਆਂ ਵਾ ਜੀ ਉਨੱਤੀ ਪੁਆਇੰਟ ਇਕਤਾਲੀ ਮਿਲਕ। ਠੀਕ ਆ ਜੀ। ਸੋ ਆਪਣਾ ਜੋ ਪਹਿਲੋਂ ਬੁੱਲ ਆਇਆ ਸੀਗਾ ਸਟਾਰਮ ਪੀ, ਉਸ ਦੀ ਆਈ ਸੀ ਪੱਚੀ ਪੁਆਇੰਟ ਤਰਾਨਵੇਂ, ਇਸ ਦੀ ਆਈ ਉਨੱਤੀ ਪੁਆਇੰਟ ਇਕਤਾਲੀ। ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।